ਇਹ ਪਰਿਪੂਰਨ ਪ੍ਰਮਾਤਮਾ ਸਾਡੇ ਅੰਦਰ ਤੇ ਐਸੀ ਪਿਆਸ ਪੈਦਾ ਹੋ ਗਈ ਜੈਸੇ ਕਿ ਚਾਤਰਿਕ ਦੇ ਅੰਦਰ ਕਿਉਂ ਤੇਰਾ ਨਾਮ ਤੂੰ ਸਵੰਤੀ ਬੋਂਦਾ ਹੈ ਤੇ ਜਦ ਤੂੰ ਸਵੰਤੀ ਬੋਂਦਾ ਤੇ ਉਸ ਤੋਂ ਬਿਨਾ ਸਾਡੇ ਪ੍ਰਾਣ ਨਹੀਂ ਰਹਿੰਦੇ ਮਨ ਬਿਲਕਦਾ ਹੈ ਬਿਆਕੁਲ ਹੈ ਤੜਪਦਾ ਹੈ ਇਹ ਸਵੰਤੀ ਬੋਂਦ ਤੇਰੇ ਨਾਮ ਦੀ ਹੈ ਪ੍ਰਭੂ ਚਾਹੀਦੀ ਹੈ ਕਿਉਂਕਿ ਅਸੀਂ ਚਾਤਰਿਕ ਹਾਂ ਹਾਂਜੀ ਹਰ ਹਰ ਕਿਰਪਾ ਪਰੋ ਪ੍ਰਮਯਕਮੀ ਮੁਖ ਦੇਵ ਹੋ ਹਰ ਨਿਮਖਾਤੀ हे परिपूरण ਪਰਮਾਤਮਾ ਤੂੰ ਬਹੁਤੀਆਂ ਬੂੰਦਾ ਨਾ ਸਹੀ ਹਰ ਦੇਵ ਉਹ ਇੱਕ ਨਿਮਖਾਤੀ ਇੱਕ ਨਿਮਕ ਮਾਤਰ ਇੱਕ ਪੰਨ ਇੱਕ ਪੰਨ ਲਈ ਆਪਣਾ ਰਸ ਦੇ ਦੇ ਯਾਨੀ ਦਿਨ ਰਾਤ ਦੇ ਅੱਠ ਪੈਰਾਂ ਦੇ ਵਿੱਚ 24 ਘੰਟਿਆਂ ਦੇ ਵਿੱਚ ਸਿਰਫ ਇੱਕ ਸੈਕਿੰਡ ਲਈ ਆਪਣਾ ਰਸ ਦੇ ਦੇ ਜ਼ਿਆਦਾ ਨਾ ਸਹੀ ਤੋਂ ਇੱਕ ਪੰਨ ਲਈ ਸਹੀ ਇਹ ਬੰਦ ਮੇਰੇ ਮੁੱਖ 'ਚ ਪਾ ਦੇ ਚਲੋ ਬਾਕੀ ਨਹੀਂ ਤੇ ਨਾ ਸਹੀ ਯਕੀਨ ਜਾਨੋ ਜਦ ਪਿਆਹਾ ਹੋ ਜਾਏ ਤੋ ਮਨੁਖ ਇੱਕ ਪਲ ਦੀ ਝਲਕ ਲਈ ਵੀ ਤਰਸਦਾ ਹੈ ਚਲੋ ਇੱਕ ਪਲ ਸਹੀ ਰੋਟੀ ਖਾਂਦੇ ਹਾਂ 15 ਮਿੰਟ ਲੱਗਦੇ ਨੇ ਸਾਰਾ ਦਿਨ ਭੁੱਖ ਨਹੀਂ ਲੱਗਦੀ ਇੱਕ ਸੈਕਿੰਡ ਦਾ ਵੀ ਰਸ ਸਾਰਾ ਦਿਨ ਸਰੂਰ ਬਣਾਈ ਰੱਖਦਾ ਹੈ ਇੱਕ ਸੈਕਿੰਡ ਦਾ ਵੀ ਰਸ 24 ਘੰਟੇ ਆਨੰਦ ਬਣਾਈ ਰੱਖਦਾ ਹੈ ਇਸ ਵਾਸਤੇ ਸਾਇਬ ਕਰਨ ਚਲੋ ਬਹੁਤਾ ਨਾ ਹਾਂ ਤੋ ਇੱਕ ਪੰਨ ਲਈਏ ਪ੍ਰਭੂ ਆਪਣੀ ਗੁੰੰਧ ਮੇਰੇ ਮੁਖੜੇ ਚ ਪਾ ਇੱਕ ਪੰਨ ਲਈ ਤੂੰ ਆਪਣਾ ਰਸ ਦੇ ਆਪਣਾ ਸਵਾਦ ਦੇ ਹਾਂਜੀ ਹਰ ਦਿਨ ਰਹਿ ਨਾ ਸਕੋ ਇੱਕ ਰਾਤੀ ਕਿਉਂਕਿ ਮੈਂ ਇੱਕ ਰਤੀ ਭਰਵੀ ਇਥੇ ਰਾਤੀ ਦਾ ਅਰਥ ਰਾਤ ਨਹੀਂ ਮੈਂ ਇੱਕ ਰਤੀ ਭਰਵੀ ਹੈ ਪ੍ਰਭੂ ਤੇਥੋਂ ਬਿਨਾਂ ਰਹਿ ਨਹੀਂ ਸਕਦਾ ਰਤੀ ਪ੍ਰੀਤ ਰਤੀ ਇੱਕ ਰਤੀ ਆਉਂਦੀ ਜਿਸ ਦੇ ਨਾਲ ਤੋਲਦੇ ਨੇ ਰਤੀ ਰਤ ਹੋਣ इस रूपे काफी शब्द आमदन पर सुगत समाने हैं जैसे कलगीधर बादशाह फरमान कर देने एक रति बिन एक रति के एक दी रत तो बिना एक दे प्यार तो बिना एक रति के बंदा एक रति वर गए कि कुछ नहीं रति वर का तो हे प्रभु मैं रता मादर भी तेरी याद तो बिना इस बों तो बिना रह नहीं सकदा हां जी ਨਾਮ ਬਿਨ ਅਮਲ ਅਮਲੀ ਮਰ ਜਾਈ ਹੈ ਤਿਉ ਹਰ ਬਿਨ ਹਮ ਮਰ ਜਾਤੀ ਜਿਵੇਂ ਅਫੀਮ ਦਾ ਅਮਲੀ ਉਹਨੂੰ ਅਫੀਮ ਚਾਹੀਦੀ ਹੈ ਇਹ ਅਮਲ ਚਾਹੀਦਾ ਹੈ ਇਹ ਨਸ਼ਾ ਚਾਹੀਦਾ ਹੈ ਔਰ ਨਾ ਮਿਲੇ ਉਹ ਤੜਪਦਾ ਹੈ ਗਿਰਦਾ ਹੈ ਥਾਂ ਥਾਂ ਤੇ ਡਿੱਗਦਾ ਹੈ اے ਪ੍ਰਭੂ ਇਸ ਤਰ੍ਹਾਂ ਹੀ ਤੇਰੇ ਇਸ ਨਾਮ ਰੂਪੀ ਬੋਨ ਤੋਂ ਬਿਨਾ ਮੈਂ ਡਿੱਗਦਾ ਗਿਰਦਾ ਮੈਂ ਅਮਲੀ ਹੋ ਚੁੱਕਿਆ ਤੇਰੇ ਨਾਮ ਦਾ ਮੈਂ ਨਸ਼ਾ ਹੀ ਹੋ ਚੁੱਕੇ ਆ ਤੇਰੇ ਨਾਮ ਦਾ ਇਹ ਨਸ਼ਾ ਚਾਹੀਦਾ ਇਹ ਸਰੂਰ ਚਾਹੀਦਾ ਹਾਂਜੀ ਰਹਾਉ ਤਮਹਰ ਸਰਵਰ ਅਤ ਅਗਾਹ ਹਮ ਲੈ ਨਾ ਸਕੈ ਅੰਤ ਮਾਤੀ हे ਪਰਿਪੂਰਨ ਪ੍ਰਮਾਤਮਾ ਤੂੰ ਤੇ ਗੁਣਾ ਦਾ ਮਹਾਨ ਸਾਗਰ ਹੈ ਮੈਂ ਕਿੱਥੇ ਤੱਕ ਤੇਰੇ ਗੁਣਾ ਨੂੰ ਗਾਣਾ ਮੈਂ ਅੰਤ ਨਹੀਂ ਪਾ ਸਕਦਾ ਤੂੰ ਕਿੱਥੋਂ ਸ਼ੁਰੂ ਹੋਣਾ ਹੈ ਕਿੱਥੇ ਖਤਮ ਹੋਣਾ ਹੈ ਕੋਈ ਨਾ ਜਾਣੇ ਤੇਰਾ ਕੀਤਾ ਕੇਵੜ ਚੀਰਾ ਬੰਦੇ ਕੋਲ ਤਿੰਨ ਪੈਮਾਨੇ ਨੇ ਨਾਪ ਲੈਣਾ ਤੋਲ ਲੈਣਾ ਗਿਣ ਲੈਣਾ हे प्रभु मैं तेरे गुण गिन नहीं सकदा मैं तेनु नाप भी नहीं सकदा तू किथों शुरू होना है किथे खत्म होना है और मैं तन्न तोल भी नहीं सकदा अतुल क्यों तोले आ जाए किमे तौलिये तेनु किमे नापिये तेनु किमे जो है तेनु गिणे है हे परिपूर्ण परमात्मा तू अथाह है आगाह है गहरा है गंभीर है असि तेरा अंत नहीं पा सकदे हां जी ਹੂ ਪਰ ਪਰ ਅਪਰੰਪਰ ਸਵਾਮੀ ਮਿਤ ਜਾਨੋ ਆਪਨ ਗਾਤੀ ਹੈ ਪਰਿਪੂਰਣ ਪ੍ਰਮਾਤਮਾ ਤੂੰ ਆਪਣੀ ਗਤ ਆਪਣੀ ਅਵਸਥਾ ਤੇ ਆਪ ਜਾਣਦਾ ਕਿਉਂਕਿ ਤੂੰ ਸਾਡੇ ਇੰਦਰੀਆਂ ਤੋਂ ਪਰੇ ਹੈ ਸਾਡੇ ਮਨ ਦੀ ਸੋਚ ਤੋਂ ਪਰੇ ਹੈ ਸਾਡੀ ਅੱਖਾਂ ਤੋਂ ਪਰੇ ਹੈ ਸਾਡੀ ਜ਼ੁਬਾਨ ਦੀ ਕਥਨ ਸ਼ਕਤੀ ਤੋਂ ਪਰੇ ਹੈ ਸਾਡੀ ਸੋਚ ਸ਼ਕਤੀ ਤੋਂ ਪਰੇ ਹੈ ਇਸ ਤਰ੍ਹਾਂ ਤੂੰ ਅਪਰੰਪਰ ਹੈ ਤੂੰ ਆਪਣੀ ਗਤੀ ਆਪ ਜਾਣਨਾ ਕਿ ਤੂੰ ਕਿੰਨਾ ਕਹ ਹੈ ਔਰ ਕਿਤਨਾ ਖੇਲੇ ਆਇਆ ਇਸ ਬਾਰੇ اے ਪ੍ਰਭੂ ਤੂੰ ਆਪਣੀ ਗੱਤ ਆਪ ਜਾਣਦਾ ਹੈ ਹਾਂਜੀ ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂਲੇ ਰਾਤੀ ਗੁਰੂ ਦੀ ਬਖਸ਼ਿਸ਼ ਦੁਆਰਾ ਹਰੀ ਦੇ ਸੰਤਾ ਨੇ ਇਸ ਤਰ੍ਹਾਂ ਦੇ ਅਪਰੰਪਰ ਪਰਮ ਦਾ ਚਿੰਤਨ ਕੀਤਾ ਹੈ ਔਰ ਉਸ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ ਉਸ ਦੀ ਮਸਤੀ ਦੇ ਵਿੱਚ ਰੰਗੇ ਰਹਿੰਦੇ ਨੇ ਹਾਂਜੀ ਹਰ ਹਰ ਭਗਤ ਬਣੀ ਅਤ ਸੋਭਾ ਹਰ ਜਗਿਉ ਊਤਮ ਪਾਤੀ ਉਹ ਜੋ ਉਤਮ ਪਤ ਰਖਣ ਵਾਲਾ ਪਰਿਪੂਰਣ ਪ੍ਰਮਾਤਮਾ ਦਾ ਨਾਮ ਹੈ ਸੰਤ ਜਨਾਂ ਨੇ ਉਸ ਨੂੰ ਜੋ ਹੈ ਜਪਿਆ ਹੈ ਔਰ ਜਪ ਜਪ ਕੇ ਉਤਮ ਪਤ ਦੀ ਜੋ ਹੈ ਪ੍ਰਾਪਤੀ ਕੀਤੀ ਹੈ ਮਹਾਨ ਮਾਣ ਤਾਣ ਇੱਜ਼ਤ ਆਪਣੀ ਝੋਲੀ 'ਚ ਪਾਈਏ ਹਾਂ ਜੀ ਆਪੇ ਧਾਪੁਰ ਆਪੇ ਸੇਵਕ ਆਪ ਬਣਾਵੇ ਭਾਪੀ ਜਪਦਿਆਂ ਜਪਦਿਆਂ ਇੱਕ ਦ੍ਰਿਸ਼ਟੀ ਬਣ ਜਾਂਦੀ ਉਹ ਆਪ ਹੀ ਮਾਲਕ ਹੈ ਆਪ ਹੀ ਸੇਵਕ ਹੈ ਹਰ ਪਾਸੇ ਉਹ ਆਪ ਹੀ ਜੋ ਹੈ ਰਮਿਆ ਹੈ ਇਸ ਤਰ੍ਹਾਂ ਦੀ ਬਿਦਵੀ ਨਾਮ ਰਸ ਦੀ ਉਹ ਆਪ ਹੀ ਬਣਾਉਂਦਾ ਹੈ ਉਸ ਤੋਂ ਬਿਨਾ ਹੋਰ ਕੁਝ ਵੀ ਨਹੀਂ ਹਰ ਪਾਸੇ ਉਹ ਵਿਆਪਕ रूप ਦੇ ਜੋ ਹੈ ਬਿਰਾਜਮਾਨ ਹੈ ਹਾਂਜੀ ਨਾਨਕ ਜਨਤ ਮਰੀ ਸਰਣਾਈ ਹਰ ਰੱਖੋ ਲਾਜ ਭਗਾਤੀ اے ಪರಿਪੂਰਨ ਪਰਮਾਤਮਾ ਮੈਂ ਤੇਰੀ ਸ਼ਰਨ ਦੇ ਛਾ ਇਸ ਨਿਮਾਣੇ ਭਗਤ ਦੀ ਤੂੰ ਲੱਜਾ ਰੱਖ ਜੋ ਤੇਰੀ ਸ਼ਰਨ ਆਉਂਦਾ ਤੇਰਾ ਬਿਰਦ ਹੈ ਤੂੰ ਉਸ ਦੀ ਲੱਜਾ ਰੱਖਦਾ ਤੂੰ ਸ਼ਰਨ ਆਏ ਦੀ ਲੱਜਾ ਰੱਖ ਇਸ ਨਿਮਾਣੇ ਜੀਆਂ ਭਗਤ ਦੇ ਅੰਦਰ ਭਗਤੀ ਰਸ ਬਣਾਈ ਰੱਖ ਬੰਦਾ ਰੋਜ਼ ਭਜਨ ਕਰੇ ਸਤ ਸੰਗ ਕਰੇ ਬਾਣੀ ਪੜੇ ਸਿਮਰਨ ਕਰੇ ਅਗਰ ਉਹ ਪ੍ਰੇਮ ਨਹੀਂ ਬਣਦਾ ਤਾਂ ਫਿਰ ਮਨ ਵਿੱਚ ਕੋਈ ਨੁਕਸ ਹੈ ਕੋਈ ਰੋਗ ਹੈ ਇਸ ਤਰ੍ਹਾਂ ਦੇ ਤਨ ਦੇ ਤਲ ਦੇ ਉੱਤੇ ਰੋਗੀ ਤੇ ਬਹੁਤ ਘੱਟ ਹੁੰਦੇ ਨੇ ਜਿਨ੍ਹਾਂ ਦਾ ਛਕਿਆ ਹੋਇਆ ਭੋਜਨ ਹੋਂ ਨਾ ਬਣੇ ਪਰ ਇਸ ਤਰ੍ਹਾਂ ਦੇ ਰੋਗੀਆਂ ਨਾਲ ਸੰਸਾਰ ਭਰਿਆ ਪਿਆ ਹੈ ਜਿਨ੍ਹਾਂ ਦੀ ਪ੍ਰਭੂ ਯਾਦ ਭਜਨ ਪ੍ਰੇਮ ਨਹੀਂ ਬਣਦਾ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰੂ ਜੋਗੀ ਇਸ ਥਲ ਤੇ ਸਾਰੇ ਹੀ ਮਾਨਸਿਕ ਰੋਗੀ ਜੋ ਵੀ ਦਿਖਾਈ ਦੇਣਨ ਪਾਤਸ਼ਾਹ ਕੇ ਦਿਨੇ ਕਿਉਂ ਹਰ ਬਸ਼ਰ ਕੁਛ ਨਾ ਕੁਛ ਤੇ ਕਰਦਾ ਹੈ ਕੋਈ ਚਰਚ ਜਾਂਦਾ ਹੈ ਕੋਈ ਮਸਜਿਦ ਜਾਂਦਾ ਹੈ ਕੋਈ ਮੰਦਿਰ ਜਾਂਦਾ ਹੈ ਕੋਈ ਗੁਰਦੁਆਰੇ ਜਾਂਦਾ ਕੋਈ ਸਤਗੁਰਾਂ ਦੀ ਬਾਣੀ ਪੜਦਾ ਹੈ ਕੋਈ ਬਾਈਬਲ ਪੜਦਾ ਹੈ ਕੋਈ ਕੁਰਾਨ ਦੀ ਤਲਾਵਤ ਕਰਦਾ ਹੈ ਕੋਈ ਗੀਤਾ ਪੜਦਾ ਹੈ ਰਾਮਾਇਣ ਪੜਦਾ ਹੈ प्रेम ना बने तो फिर मन विच नुक्स है मन विच कमी है कीती हुई याद कीता हुआ भजन अगर प्रेम बन गए है तो जिस नाल प्रेम है उस नु मिले बिना फिर चैन नहीं ओ जड़ी अवस्था बनदी है उनु कदे न बिरहा उस बिरहे दा धन गुरु रामदास जी है ਅਜਿਹੇ ਸਪਾਵਨ ਪਉਂ ਪੁਰਵਾਜ਼ ਵਿੱਚ ਜ਼ਿਕਰ ਕੀਤਾ ਬਿਰਹਾ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਬਿਰਹਾ ਬਣ ਜਾਂਦਾ ਹੈ ਜਿਹਨੂੰ ਯਾਦ ਕਰੀਏ ਉਸ ਨਾਲ ਪ੍ਰੇਮ ਪੈ ਜਾਂਦਾ ਹੈ ਮਨ ਅਰੁਸ਼ ਕਰਾਂ ਗਿਆਨ ਸਿੱਖਿਆ ਜਾ ਸਕਦਾ ਹੈ ਸਿਖਾਇਆ ਜਾ ਸਕਦਾ ਹੈ ਕਲਾ ਸਿੱਖੀ ਜਾ ਸਕਦੀ ਹੈ ਸਿਖਾਈ ਜਾ ਸਕਦੀ ਹੈ ਸੇਵਾ ਸਿੱਖੀ ਜਾ ਸਕਦੀ ਹੈ ਸਿਖਾਈ ਜਾ ਸਕਦੀ ਹੈ ਪ੍ਰੇਮ ਸਿੱਖਣ ਸਿਖਾਣ ਵਾਲੀ ਗੱਲ ਨਹੀਂ ਇਸ਼ਕ ਮਿਜ਼ਾਜੀ ਵੀ ਕਹਿੰਦੇ ਨੇ ਪਿਆਰ ਹੋ ਜਾਂਦਾ ਹੈ ਸਿੱਖਿਆ ਸਿਖਾਇਆ ਨਹੀਂ ਜਾਂਦਾ ਧਾਰਮਿਕ ਦੁਨੀਆ 'ਚ ਵੀ ਕਹਿੰਦੇ ਨੇ ਪ੍ਰੇਮ ਹੋ ਜਾਂਦਾ ਹੈ ਸਿੱਖਿਆ ਸਿਖਾਇਆ ਨਹੀਂ ਜਾਂਦਾ ਪਰ ਕਿਸ ਤਰ੍ਹਾਂ ਹੋ ਜਾਂਦਾ ਹੈ ਆਖਰੀ ਸਦਾ ਕੋਈ ਨਾ ਕੋਈ ਤੇ ਬੀਜ ਹੋਵੇਗਾ ਪ੍ਰੇਮ ਦਾ ਕੋਈ ਬੀਜ ਤੇ ਹੋਵੇਗਾ ਹੈ ਜਿੰਨੂੰ ਯਾਦ ਕਰੀਏ ਤੋ ਯਾਦ ਹੀ ਪ੍ਰੇਮ ਬਣ ਜਾਂਦੀ ਹੈ ਫਿਰ ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ ਮਨ ਕਿਸ ਨੂੰ ਯਾਦ ਕਰਦਾ ਹੈ ਅਸੀਂ ਕਿਸ ਨੂੰ ਯਾਦ ਕਰਦੇ ਹਾਂ ਜੋ ਆਪਣਾ ਹੈ ਜੋ ਬੇਗਾਨਾ ਹੈ ਉਹ ਯਾਦ ਨਹੀਂ ਆਉਂਦਾ ਬਗੌਰ ਮੁਤਾਲਾ ਕਰਨਾ ਜਿਸ ਤਰ੍ਹਾਂ ਅੱਖਾਂ ਦੇ ਸਾਹਮਣੇ ਜੋ ਕੁਝ ਹੋਵੇਗਾ ਉਹ ਦੇਖਣਾ ਹੀ ਪਏਗਾ ਅੱਖਾਂ ਅਗਰ ਖੁੱਲੀਆਂ ਨੇ ਤਾਂ ਜੋ ਕੁਝ ਸਾਹਮਣੇ ਹੈ ਤੇ ਦਿਖਾਈ ਦੇਗਾ ਜਿਹੜੀ ਆਵਾਜ਼ ਹੈ ਉਹ ਕੰਨਾਂ ਦੇ ਇਸ ਤੇ لازਮੀ ਸੁਣਨੀ ਪੈਗੀ ਜੋ ਸਾਹਮਣੇ ਹੈ ਇਸ ਤਰ੍ਹਾਂ ਹੀ ਮਨੁੱਖ ਦਾ ਚਿੱਤ ਹੈ ਚੇਤੇ ਸ਼ਕਤੀ ਇਹ ਕੁਝ ਨਾ ਕੁਝ ਤੇ ਯਾਦ ਕਰੇਗਾ ਅਗਰ ਯਾਦ ਆ ਰਿਹਾ ਹੈ ਤਾਂ ਉਸ ਦੇ ਨਾਲ ਕੁਝ ਨਾ ਕੁਝ ਅਪੜੰਦ ਹੈ ਆਪਣਾ ਪਰਿਵਾਰ ਯਾਦ ਆਉਂਦਾ ਹੈ ਆਪਣੇ ਮਿੱਤਰ ਯਾਦ ਆਉਂਦੇ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਾਹੂੰ ਕਾਹੂੰ ਆਪਣੋਂ ਹੀ ਚਿਤ ਆਵੇ ਸਪਸ਼ਟ ਫੈਸਲਾ ਜਿੱਥੇ ਕਿੱਥੇ ਆਪਣਾ ਚੇਤੇ ਆਉਂਦਾ ਹੈ ਦੂਸਰਾ ਨਹੀਂ ਉਹ ਭਰਾ ਨਹੀਂ ਬੇਗਾਨਾ ਨਹੀਂ ਜਾਹੋਂ ਕਾ ਹੂੰ ਆਪਣੋਂ ਹੀ ਚਿਤ ਆਵੇ ਆਪਣਾ ਪਰਿਵਾਰ ਚੇਤੇ ਆਉਂਦਾ ਹੈ ਆਪਣੇ ਗਮ ਚੇਤੇ ਆਉਂਦੇ ਨੇ ਆਪਣੇ ਮਸਲੇ ਚੇਤੇ ਆਉਂਦੇ ਨੇ ਜੇ ਕਿਦਰੇ ਦੁਸ਼ਮਣ ਵੀ ਚੇਤੇ ਆਉਂਦਾ ਹੈ ਤੋ ਆਪਣਾ ਆਪਣਾ ਦੁਸ਼ਮਣ ਹੈ ਮੇਰਾ ਦੁਸ਼ਮਣ ਹੈ ਬਹੁਤ ਮੁਤੱਲਕ ਕਰਨਾ ਸਿਰਫ ਮਿੱਤਰ ਹੀ ਯਾਦ ਨਹੀਂ ਆਉਂਦੇ ਦੁਸ਼ਮਣ ਵੀ ਯਾਦ ਆ ਮੈਨੂੰ ਉਸ ਨਾਲ ਵੀ ਸੰਬੰਧ ਹੈ ਇੱਕ ਨਾਲ ਮਿੱਤਰਤਾ ਦਾ ਸੰਬੰਧ ਹੈ ਇਕ ਨਾਲ ਦੁਸ਼ਮਣੇ ਦਾ ਸੰਬੰਧ ਹੈ ਬਹੁਤ ਮਤਲਬਾ ਕਰਕੇ ਦੇਖਣਾ ਮਨੁੱਖ ਦਾ ਮਨ ਨਾ ਰਾਂ ਮਿੱਤਰ ਨੂੰ ਯਾਦ ਨਹੀਂ ਕਰਦਾ ਦੁਸ਼ਮਣ ਨੂੰ ਵੀ ਕਰਦਾ ਤਾਂ ਆਪਣੇ ਬੱਚੇ ਯਾਦ ਆਉਂਦੇ ਨੇ ਆਪਣਾ ਪਰਿਵਾਰ ਯਾਦ ਆਉਂਦਾ ਹੈ ਆਪਣੇ ਦੋਸਤ ਯਾਦ ਆਉਂਦੇ ਨੇ ਆਪਣਾ ਦੁਸ਼ਮਣ ਯਾਦ ਆਉਂਦਾ ਆਪਣੇ ਮਸਲੇ ਚ ਇਤੇ ਆਪਣੇ ਘਰ ਚ ਇਤੇ ਆਉਂਦਾ ਜੋ ਆਪਣਾ ਹੈ ਯਾਦ ਆਵੇਗਾ ਮੈਂ ਫਿਰ ਅਰਜ਼ ਕਰਨਾ ਕੁਛ ਵੀ ਯਾਦ ਆ ਰਿਹਾ ਉਸ ਨਾਲ ਕੁਛ ਨਾ ਕੁਛ ਅਪੜੰਤ ਹੈ ਵਰਨਾ ਯਾਦ ਨਹੀਂ ਆ ਸਕਦਾ ਸੀ ਜਾਂ ਹੂੰ ਕਾਂ ਹੂੰ ਆਪਣੋ ਹੀ ਚਿਤ ਆ ਰਿਹਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਪ੍ਰਮਾਤਮਾ ਗੁਰੂ ਕਿਉਂ ਨਹੀਂ ਚੇਤੇ ਆਉਂਦਾ ਹੈ ਮਨ ਨੇ ਮੰਨ ਲਿਆ ਆਪਣਾ ਨਹੀਂ ਹੈ ਬੇਗਾਨਾ ਹੈ ਬੜੀ ਸੁੰਦਰ ਪੰਕਤੀ माया मोह सगल जग छाया कामण देख काम लोभाया सुत कंचन सिहु हेत वधाया सब किछ अपना इक राम पर आया ओथे ओपरा है ओथे बेगाना है दिन भर बगर मुताला करना अपनी धन संपदा चेते आंदी है अपने मसले चेते आंदे हैं अपना गम चेते आंदा है ਆਪਣੇ ਦੁੱਖ ਚੇਤੇ ਆਉਂਦੇ ਨੇ ਆਪਣਾ ਪਰਿਵਾਰ ਚੇਤੇ ਆਉਂਦਾ ਹੈ ਆਪਣੇ ਮਿੱਤਰ ਚੇਤੇ ਆਉਂਦੇ ਨੇ ਰੱਬ ਨਹੀਂ ਚੇਤੇ ਆਉਂਦਾ ਆਪਣਾ ਨਹੀਂ ਹੈ ਬੇਗਾਨਾ ਉਹ ਬਰਾ ਪਰਿਵਾਰ ਆਪਣਾ ਹੈ ਮਿੱਤਰ ਆਪਣਾ ਹੈ ਇਹ ਘਰ ਆਪਣਾ ਹੈ ਇਹ ਮਸਲੇ ਆਪਣੇ ਨੇ ਇਹ ਝਮੇਲੇ ਆਪਣੇ ਨੇ ਰਹਿ ਗਈ ਗੱਲ ਰੱਬ ਦੀ ਕਿ ਕੋਈ ਆਪਣਾ ਥੋੜੀ ਨਹੀਂ ਆਦਾ ਕਮਾਲ ਦੀ ਗੱਲ ਹੈ ਪੁੱਤਰ ਨੂੰ ਭੁਲਾਣਾ ਚਾਹੀਏ ਕਾਹਵੇਂ ਯਾਦ ਆਉਂਦਾ ਹੈ ਪਰਮਾਤਮਾ ਨੂੰ ਯਾਦ ਕਰਨਾ ਚਾਹੀਏ ਤਾਂ ਵੀ ਨਹੀਂ ਯਾਦ ਆਉਂਦਾ ਬਹੁਰ ਮੁਤਲਕ ਕਰਨਾ ਮਿੱਤਰ ਨੂੰ ਭੁਲਾਣਾ ਚਾਹੁੰਦੇ ਆ ਤਾਂ ਵੀ ਨਹੀਂ ਭੁੱਲਦਾ ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਨਹੀਂ ਯਾਦ ਆਉਂਦਾ ਦੁਨੀਆ ਭਰ ਦੇ ਪੈਗੰਬਰੀ ਪੁਰਸ਼ਾਂ ਨੇ ਪਰਮਾਤਮਾ ਦੀ ਬੰਦਗੀ ਯਾਦ ਤੇ ਖੜੀ ਕੀਤੀ ਹੈ ਸਿਮਰਨ ਤੇ ਖੜੀ ਕੀਤੀ ਸਿਮ ਮੈਂ ਨਜ਼ੀआत ਯਾਗ ਸਿਮਰਨ ਦੁਨੀਆਂ ਦੇ ਸਾਰੇ ਸੰਤ ਮਹਾਪੁਰਸ਼ਾਂ ਨੇ ਯਾਦ ਦੇ ਉੱਤੇ ਬੰਦਗੀ ਨੂੰ ਖੜਾ ਕੀਤਾ ਯਾਦ ਜੋ ਯਾਦ ਆਵੇ ਉਸ ਨਾਲ ਰਿਸ਼ਤਾ ਜੁੜਦਾ ਹੈ ਜੋ ਭੁੱਲ ਗਿਆ ਉਸ ਨਾਲ ਰਿਸ਼ਤਾ ਟੁੱਟਦਾ ਹੈ ਸਪਸ਼ਟ ਬਲ रिश्ता किस नाल ਟੁੱਟ ਗਿਆ ਜੋ ਭੁੱਲ ਗਿਆ ਹੈ। ਰਿਸ਼ਤਾ ਕਿਸ ਨਾਲ ਜੁੜਿਆ ਹੋਇਆ ਹੈ ਜੋ ਯਾਦ ਆ ਰਿਹਾ ਹੈ। ਬਗੌਰ ਮੁਤਲਕ ਕਰਕੇ ਦੇਖ ਲੈਣਾ। ਤੂੰ ਪਰਿਵਾਰ ਨੂੰ ਭੁਲਾਣਾ ਚਾਹੁੰਦਾ ਤਾਂ ਵੀ ਯਾਦ ਆਉਂਦਾ ਹੈ। ਗੁਰੂ ਨੂੰ ਯਾਦ ਕਰਨਾ ਚਾਹੁੰਦਾ ਤਾਂ ਵੀ ਯਾਦ ਨਹੀਂ ਆਉਂਦਾ। ਦੋਸਤ ਨੂੰ ਭੁਲਾਣਾ ਚਾਹੁੰਦਾ ਤਾਂ ਵੀ ਯਾਦ ਆਉਂਦਾ ਹੈ। ਗੁਰੂ ਨੂੰ ਯਾਦ ਕਰਨਾ ਚਾਹੁੰਦੇ ਆ ਤਾਂ ਵੀ ਯਾਦ ਨਹੀਂ ਆਉਂਦਾ ਜਿਸ ਨੂੰ ਮਨ ਆਪਣਾ ਮਨ ਲਵੇ ਉਸ ਨੂੰ ਭੁਲਾਣਾ ਬੜਾ ਔਖਾ ਹੈ ਔਰ ਜਿਸ ਨੂੰ ਮਨ ਓਪਰਾ ਮੰਨ ਲਵੇ ਉਹਨੂੰ ਯਾਦ ਕਰਨਾ ਵੀ ਬੜਾ ਔਖਾ ਕਠਨਾ ਰੋਜ਼ ਦਾ ਸਤ ਸੰਗ ਪ੍ਰਮਾਤਮਾ ਦੀ ਗੱਲ ਕੀਰਤਨ ਰਾਹੀ ਕਥਾ ਰਾਹੀ ਇਸ ਵਾਸਤੇ ਸਰਵਨ ਕਰਨੀ ਹੈ ਇਹ ਪਤਾ ਚੱਲ ਗਿਆ ਹੈ ਜਿੰਨਾ ਗੁਰੂ ਆਪਣਾ ਹੈ ਇतना ਹੋਰ ਕੋਈ ਵੀ ਆਪਣਾ ਨਹੀਂ ਜਿੰਨਾ ਪਰਮਾਤਮਾ ਆਪਣਾ ਹੈ اتنا ਹੋਰ ਕੋਈ ਵੀ ਆਪਣਾ ਨਹੀਂ ਇੱਕ ਸਪਸ਼ਟ ਗੱਲ ਅੱਠੇ ਪੈਰ ਪੁੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ ਅੱਠੇ ਪੈਰ ਮਿੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ ਅੱਠੇ ਪੈਰ ਪਰਿਵਾਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ ਪਰ ਪਰਮਾਤਮਾ ਅੱਠੇ ਪੈਰ ਨਾਲ ਸਦਾ ਅੰਗ ਸੰਗੇ ਅਭੰਗੰ ਵਿਬੂਤੇ ਉਹ ਤੇ ਹਰ ਵਕਤ ਨਾਲ ਜੋ ਹਰ ਵਕਤ ਨਾਲ ਹੈ ਉਹ ਭੁੱਲ ਜਾਂਦਾ ਹੈ ਤੇ ਜਿਨ੍ਹਾਂ ਦਾ ਸੰਬੰਧ ਕਦੀ ਕਦੀ ਉਹ ਯਾਦ ਆਉਂਦੇ ਨਹੀਂ ਕਾਰਨ ਮਨ ਜਿਸ ਨੂੰ ਆਪਣਾ ਮੰਨ ਲਵੇ ਉਹਨੂੰ ਭੁਲਾਣਾ ਬੜਾ ਔਖਾ ਜਿਹਨੂੰ ਆਪਣਾ ਮੰਨ ਲਵੇ ਉਹਨੂੰ ਯਾਦ ਕਰਨਾ ਬੜਾ ਔਖਾ ਸਤ ਸੰਗ ਦਾ ਉਸ ਦਿਨ ਲਾਭ ਸਮਝ ਲੋ ਜਿਸ ਦਿਨ ਪ੍ਰਮਾਤਮਾ ਆਪਣਾ ਵਰਤੀਦਾ ਹੋਵੇ ਕਬੀਰ ਕਹਿੰਦੇ ਨੇ ਅਬ ਮੁਹੇ ਰਾਮ ਆਪਣਾ ਕਰ ਜਾਣਿਆ ਸਹਜ ਸੁਭਾਏ ਮਿਲੇ ਮਨ ਮਾਨਿਆ ਹੁਣ ਮੈਂ ਪ੍ਰਭੂ ਨੂੰ ਆਪਣਾ ਕਰਕੇ ਜਾਣ ਲਿਆ ਭੁੱਲਦਾ ਹੀ ਨਹੀਂ ਉਹ ਆਪਣਾ ਬਿਲਕੁਲ ਆਪਣਾ ਤੋ ਜਿਸ ਨੂੰ ਯਾਦ ਕਰੀਏ ਯਾਦ ਹੀ ਪ੍ਰੇਮ ਬਣ ਜਾਂਦਾ ਹੈ ਕਹਿੰਦੇ ਨੇ ਪ੍ਰੇਮ ਦੀਆਂ ਧਾਰਾਵਾਂ ਹਨ ਤਿੰਨ ਨੇ ਪਦਾਰਤ ਦਾ ਪ੍ਰੇਮ ਮਨੁੱਖ ਨਾਲ ਪ੍ਰੇਮ ਪ੍ਰਭੂ ਨਾਲ ਪ੍ਰੇਮ ਯਾਦ ਤਿੰਨ ਪਾਸੇ ਜਾਵੇਗੀ ਪਦਾਰਤ ਦੀ ਯਾਦ ਮਨੁੱਖਾਂ ਦੀ ਯਾਦ ਪਰਮਾਤਮਾ ਦੀ ਯਾਦ ਬਾਰ ਬਾਰ ਕੋਈ ਪਦਾਰਥ ਯਾਦ ਆ ਰਿਹਾ ਹੈ ਕੋਈ ਵਸਤੂ ਉਸ ਨਾਲ ਪ੍ਰੇਮ ਪੈ ਜਾਏਗਾ ਕਈਆਂ ਦਾ ਆਪਣੇ ਘਰ ਦੀਆਂ ਚਾਰ ਦੀਵਾਰੀਆਂ ਨਾਲ ਪ੍ਰੇਮ ਹੁੰਦਾ ਹੈ ਬਾਰ ਬਾਰ ਯਾਦ ਆਉਂਦੀਆਂ ਨੇ ਘਰ ਦਾ ਫਰਨੀਚਰ ਘਰ ਦੇ ਕਾਲੀਨ ਕਾਰਪੈਟ ਘਰ ਦੀਆਂ ਚਾਰ ਦੀਵਾਰੀਆਂ ਛੱਤ ਬਾਰ ਬਾਰ ਯਾਦ ਆਉਂਦੀਆਂ ਉਸ ਨਾਲ ਪ੍ਰੇਮ ਪੈ ਗਿਆ ਦੁਨੀਆ ਦੇ ਕਿਸੇ ਖਿੱਤੇ 'ਚ ਵੀ ਚਲਾ ਜਾਏ ਉਹ ਘਰ ਉਸ ਨੂੰ ਬਾਰ ਬਾਰ ਯਾਦ ਆਉਂਦਾ ਮੈਂ ਸਭ ਦੇਖਿਆ ਔਰ ساری ਦੁਨੀਆ 'ਚ ਕਿਸੇ ਦਾ ਪ੍ਰੇਮ ਆਪਣੀ ਕਾਰ ਨਾਲ ਵੀ ਪਹੁੰਚ ਜਾਂਦਾ ਹੈ ਔਰ ਉਸਨੂੰ ਯਾਦ ਆਉਂਦੀ ਹੈ ਮੈਂ ਸਭ ਇੱਕ ਸੱਜਣ ਦੇਖਿਆ ਇੰਡੀਆ ਦੀ ਗੱਲ ਕਾਰ ਉਸਦੇ ਕੋਲ ਤੇ ਸਕੂਟਰ ਤੇ ਜਾਵੇ ਆਫਿਸ ਮੈਂ ਕਿ ਕੱਲ ਕੀ ਹੈ ਇਹ ਰਿਸਕੀ ਸਵਾਰੀ ਭੀੜ ਭਾੜ ਦੇ ਵਿੱਚ ਫਿਰ ਕਾਰ ਤੇਰੇ ਕੋਲ ਬਹੁਤ ਸੋਹਣੀ ਹੈ ਕਹਿੰਦੇ ਗਹਿਨੇ ਜੀ ਉੱਥੇ ਧੁੱਪ ਤੇ ਖੜੀ ਪੈਂਦੀ ਹੈ ਰੰਗ ਖੜੀ ਕਰਨੀ ਪੈਂਦੀ ਹੈ ਰੰਗ ਫਿੱਕਾ ਪੈ ਜਾਏਗਾ ਰੰਗ ਫਿੱਕਾ ਪੈ ਜਾਏਗਾ ਪਿਆਰ ਜਿਸ ਨਾਲ ਪਿਆਰ ਹੋਵੇ ਉਹਦੀ ਕੋਈ ਫਿੱਕਿਆਈ ਚੰਗੀ ਨਹੀਂ ਲੱਗੇਗੀ ਫਿਰ ਬਰਸਾਤਾਂ ਸ਼ੁਰੂ ਹੋ ਗਈਆਂ ਇੱਕ ਦਿਨ ਜਦ ਭਿੱਜਦਾ ਹੋਇਆ ਜਾਂਦਿਆਂ ਦੇਖਿਆ ਮੈਂ ਇੱਕ ਮਿੱਤਰਾ ਹੁਣ ਤੇ ਕੋਈ ਕੜਕ ਦੀ ਧੁੱਪ ਕੋਈ ਨਹੀਂ कह बड़ा चिखड़ हो जाता है पानी है गिली हो तू ली किस वे सवेरे कर दामी आके साफ कर जिमें कोई पूज ते वरतद नहीं प्रेम हो गए और एक दिन मैं उसकी कार च बैठा यकीन जन उस तो बाद प्रण किया नहीं बैठना ਇਹਨਾਂ ਗੈਨ ਜਿੱਤ ਉਸੀ ਦਰਵਾਜ਼ਾ ਬੜਾ ਜ਼ੋਰ ਦਾ ਬੰਦ ਕੀਤਾ ਹੈ ਬੜਾ ਜ਼ੋਰ ਦਾ ਬੰਦ ਕੀਤਾ ਹੈ ਦਰਸਲ ਜਿਸ ਨਾਲ ਪ੍ਰੇਮ ਹੈ ਚਾਹ ਉਹ ਜੜ ਹੈ ਚਾਹ ਉਹ ਚੇਤਨ ਹੈ ਉਹਨੂੰ ਚੋਟ ਪਹੁੰਚਾਣ ਨੂੰ ਜੀ ਨਹੀਂ ਕਰਦਾ ਹੈ ਘਰ ਨਾਲ ਪ੍ਰੇਮ ਹੈ ਘਰ ਦੇ ਦਰਵਾਜ਼ਿਆਂ ਨਾਲ ਵੀ ਪ੍ਰੇਮ ਹੋ ਜਾਏਗਾ ਮਜਾਲ ਇਹ ਦਰਵਾਜ਼ਿਆਂ ਨੂੰ ਕਿਦਰ ਚੋਟ ਪਹੁੰਚਾਏ ਜੋ ਮੈਂ ਅਰਜ਼ ਕਰ ਰਿਹਾ ਇਹ ਸਹੀ ਕਰ ਦੇ ਨਾਲ ਧਨ ਦੇ ਨਾਲ ਪ੍ਰੇਮ ਤਾਂ ਵੀ ਪੂਜਾ ਕਰੇਗਾਰ ਵਾਕਈ ਪੂਜਾ ਹੁੰਦੀ ਹੈ ਸੱਜ ਦੇਸ਼ ਦੇ ਇੱਕ ਤਿਵਾਰ ਹੈ ਦੀਵਾਲੀ ਇਹਨੂੰ ਸਿੱਖ ਮਨਾਉਂਦੇ ਨੇ ਹਿੰਦੂ ਮਨਾਉਂਦੇ ਨੇ ਜੈਨੀ ਮਨਾਉਂਦੇ ਨੇ ਬੋਧੀ ਮਨਾਉਂਦੇ ਨੇ ਸਿਰਫ ਸਿੱਖਾਂ ਨੂੰ ਛੋੜ ਕੇ ਤੇ ਕੁਝ ਸਿੱਖ ਵੀ ਸ਼ਾਮਲ ਹੋ ਜਾਂਦੇ ਨੇ ਦੀਵਾਲੀ ਵਾਲੇ ਦਿਨ ਕੀ ਹੁੰਦਾ ਧਨ ਦੀ ਪੂਜਾ ਚਾਂਦੀ ਦੇ ਰੁਪਏ ਉਹ ਦੁੱਧ ਨਾਲ ਧੋ ਕੇ ਸਾਹਮਣੇ ਰੱਖ ਦਿੰਦੇ ਨੇ ਤੇ ਪੂਜਨ ਕਰ ਦਿੰਦੇ ਧਨ ਦੀ ਪੂਜਾ ਮਥਾ ਠੇਕ ਦੇ ਜੋ ਯਾਦ ਆਵੇ ਉਸ ਨਾਲ ਪ੍ਰੇਮ ਪੈ ਜਾਂਦਾ ਹੈ ਤੇ ਜਿਸ ਨਾਲ ਪ੍ਰੇਮ ਹੈ ਉਹਨੂੰ ਪੂਜਣ ਨੂੰ ਜੀ ਕਰਦਾ ਉਹਨੂੰ ਗਲੇ ਲਾਉਣ ਨੂੰ ਜੀ ਕਰਦਾ ਬਗੋਰ ਮੁਤਾਲਾ ਕਰਨਾ ਇਹ ਹੈ ਪਦਾਰਤ ਦਾ ਪ੍ਰੇਮ ਧਨ ਨਾਲ ਪ੍ਰੇਮ ਕੱਪੜਿਆਂ ਨਾਲ ਪ੍ਰੇਮ ਕਾਰਨਾਲ ਪ੍ਰੇਮ ਵਸਤੂਆਂ ਨਾਲ ਪ੍ਰੇਮ ਸਾਜ਼ੋ ਸਮਾਨ ਨਾਲ ਪ੍ਰੇਮ ਇਹ ਪ੍ਰੇਮ ਜੜ ਹੁੰਦਾ ਹੈ ਠੋਸ ਇਸ ਤਰ੍ਹਾਂ ਦੇ ਮਨੁੱਖ ਦਾ ਹਿਰਦਾ ਕੋਮਲ ਵੀ ਨਹੀਂ ਹੋ ਸਕਦਾ ਕਈ ਵੀ ਮਾਰਸ ਕਰ ਦੇ। ਇਸ ਤੋਂ ਥੋੜਾ ਜਿਆ ਉੱਚਾ ਉਠੀਏ। ਅਗਰ ਵਸਤੂ ਨਾਲ ਪ੍ਰੇਮ ਹੈ ਤਾਂ ਮਨੁੱਖਾਂ ਦੀ ਇਹ ਵਸਤੂਆਂ ਦੇ ਉੱਤੇ ਮਨੁੱਖਾਂ ਨੂੰ ਕੁਰਬਾਨ ਕਰ ਦੇਗਾ। ਜੇ ਜ਼ਮੀਨ ਨਾਲ ਪ੍ਰੇਮ ਹੈ ਤਾਂ ਇਸ ਜ਼ਮੀਨ ਦੇ ਉੱਤੇ ਆਪਣੇ ਭਰਾ ਨੂੰ ਕਤਲ ਕਰ ਦੇਗਾ। ਭੈ ਉਹਨੂੰ ਕਤਲ ਕਰ ਦੇਗਾ। ਕਿਉਂਕਿ ਜ਼ਮੀਨ ਨਾਲ ਪ੍ਰੇਮ ਹੈ ਭਰਾ ਨਾਲ ਤੇ ਹੈ ਨਹੀਂ। ਘਰ ਨਾਲ ਪ੍ਰੇਮ ਹੈ ਬੱਚਿਆਂ ਨਾਲ ਤੇ ਹੈ ਨਹੀਂ। ਤੋ ਜਿਸ ਨਾਲ ਪ੍ਰੇਮ ਹੋਵੇ ਉਸ ਤੋਂ ਸਭ ਕੁਝ ਸਦਕੇ ਕਰਨ ਨੂੰ ਜੀ ਕਰਦਾ ਹੈ ਕਦੀ ਕਦਾਈ ਕੋਈ ਮਨੁੱਖ ਥੋੜੇ ਇਸ ਤੋਂ ਉੱਚੇ ਉੱਠਦੇ ਨਾ ਉਹਨਾਂ ਦਾ ਮਨੁੱਖਾ ਨਾਲ ਪ੍ਰੇਮ ਹੁੰਦਾ ਹੈ ਭਰਾ ਨਾਲ ਪ੍ਰੇਮ ਪਤਨੀ ਨਾਲ ਪ੍ਰੇਮ ਬੱਚਿਆਂ ਨਾਲ ਪ੍ਰੇਮ ਮਾਪੇ ਨਾਲ ਪ੍ਰੇਮ ਮਿੱਤਰਾਂ ਨਾਲ ਪ੍ਰੇਮ ਉਹ ਐਸੇ ਪੁਰਸ਼ ਮਨੁੱਖਤਾ ਦੀ ਖਾਤਰ ਪਦਾਰਥ ਨੂੰ ਕੁਰਬਾਨ ਕਰ ਦੇਣਗੇ ਇਹ ਪੈਚਨ ਜਿਸ ਨਾਲ ਪ੍ਰੇਮ ਹੈ ਉਸ ਤੋਂ ਸਭ ਕੁਝ ਸਦਕੇ ਕਰਨ ਨੂੰ ਜੀ ਕਰਦਾ ਹੈ ਥੋੜਾ ਜਿਹਾ ਉੱਚਾ ਉੱਠਿਆ ਹੈ ਮਨੁੱਖ ਨਾਲ ਪ੍ਰੇਮ ਸਰਵਨ ਕੁਮਾਰ ਦਾ ਆਪਣੇ ਮਾਂ ਬਾਪ ਨਾਲ ਪ੍ਰੇਮ ਪੈ ਗਿਆ ਸੀ ਮਾਂ ਬਾਪ ਦੀ ਪੂਜਾ ਕਰਦਾ ਸੀ ਲਕਸ਼ਮਣ ਦਾ ਆਪਣੇ ਭਰਾ ਨਾਲ ਪ੍ਰੇਮ ਪੈ ਗਿਆ ਸੀ ਰਾਮ ਦੀ ਪੂਜਾ ਕਰਦਾ ਸੀ ਕਿਸੇ ਦਾ ਪਤਨੀ ਨਾਲ ਪ੍ਰੇਮ ਪਤੀ ਨਾਲ ਪ੍ਰੇਮ ਪਤਨੀ ਨਾਲ ਪ੍ਰੇਮ ਹੋ ਗਿਆ ਤਾਂ ਪਤਨੀ ਦੇਵੀ ਪਰਮਾਤਮਾ ਦਾ ਰੂਪ ਦਿਖਾਈ ਦੇਵੇਗੀ ਉਸ ਨੂੰ ਦੇਵੀ ਆਖੇਗਾ। ਪਤੀ ਨਾਲ ਪ੍ਰੇਮ ਹੋ ਗਿਆ ਤਾਂ ਪਤਨੀ ਨੇ ਉਸ ਨੂੰ ਪਰਮਾਤਮਾ ਆਖਣਾ ਹੈ, ਪਰਮੇਸ਼ਵਰ ਆਖਣਾ ਹੈ। ਪ੍ਰੇਮ ਜਪਾਇਆ। ਪਿਆਰ। ਕਦੇ-ਕਦੇ ਮੈਂ ਹੈਰਾਨ ਹੋ ਜਾਂਦਾ ਭਾਈ ਗੁਰਦਾਸ ਨੇ ਆਪਣੀ ਬਾਣੀ ਵਿੱਚ, ਆਪਣੀ ਵਾਰਾਂ ਦੇ ਵਿੱਚ लैला मजनू ਦਾ ਜ਼ਿਕਰ ਕੀਤਾ ਹੈ ਸੋਨੀ ਮਹੀਵਾਲ ਦਾ ਜ਼ਿਕਰ ਕੀਤਾ ਹੈ ਹੀਰ ਰਾਂਝੇ ਦਾ ਜ਼ਿਕਰ ਕੀਤਾ ਹੈ ਸੱਸੀ ਪੁੰਨੂ ਦਾ ਜ਼ਿਕਰ ਕੀਤਾ ਹੈ ਮਿਰਜ਼ਾ ਸਾਹਿਬਾਂ ਦਾ ਜ਼ਿਕਰ ਕੀਤਾ ਹੈ ਹੈਰਾਨਗੀ ਚਲੋ ਕੋਈ ਆਮ ਪੱਦਰ ਦਾ ਸ਼ਾਇਰ ਇਹਨਾਂ ਦੀ ਮਹਿਮਾ ਗਾਇਨ ਕਰਦਾ ਹੈ ਤੇ ਗੱਲ ਸਮਝਦੇ ਚਾਹੁੰਦੀ ਹੈ ਭਾਈ ਸਾਹਿਬ ਗੁਰੂ ਘਰ ਦੇ ਵੇਦ ਗਿਆਸ ਉਹ ਵੀ ਕਹਨ ਲਹਿਲਾ ਮजनू ਆਸ਼ਕੀ ਚੌ ਚੱਕੀ جاتی ਪਾਈ ਸਾਹ ਬਾਈ ਗੁਰਦਾਸ ਜੀ ਸੱਸੀ ਪੁੰਨੂ ਦੋਸਤੀ ਉਹ ਜਾਤ ਕੋ ਜਾਤੀ ਮਹੀਵਾਲ ਨੂੰ ਸੋਹਣੀ ਲੈ ਤਰਦੀ ਰਾਤੀ ਪਾਈ ਸਾਹ ਵੀ ਕੀ ਕਰ ਰਿਹਾ ਲੈਲਾ ਮਜਨੂ ਦੇ ਕਿੱਸੇ ਸੋਹਣੀ ਮਹੀਵਾਲ ਦੇ ਕਿੱਸੇ ਮਿਰਜ਼ਾ ਸਾਹਿਬਾ ਦੇ ਕਿੱਸੇ ਹੀਰ ਰਾਂਝੇ ਦੇ ਕਿੱਸੇ ਤੁਹਾਡੇ ਕੋਲ ਇਹ ਇੱਕ ਥਾਂ ਤੇ ਨਹੀਂ ਕਈ ਥਾਂ ਆਤੇ ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂ ਦੇਖ ਲਵਾਨਾ ਹੁਣ ਜਿਸ ਨਾਲ ਪ੍ਰੇਮ ਹੋਵੇ ਉਹਦੀ ਸਾਰੀਆਂ ਚੀਜ਼ਾਂ ਨਾਲ ਪ੍ਰੇਮ ਹੋ ਜਾਂਦਾ ਹੈ ਉਹਦੀ ਹਰ ਚੀਜ਼ ਚੰਗੀ ਲੱਗਦੀ ਉਹਦੀ ਗੱਲਬਾਤ ਚੰਗੀ ਲੱਗਦੀ ਉਹਦਾ ਪਹਿਰਾਵਾ ਚੰਗਾ ਲੱਗਦਾ ਹੈ ਉਹਦਾ ਸਾਜ਼ੋ ਸਮਾਨ ਚੰਗਾ ਲੱਗਦਾ ਜਿਸ ਨਾਲ ਪ੍ਰੇਮ ਹੋਵੇ ਉਹਦੀ ਸਭ ਚੀਜ਼ ਚੰਗੀ ਲੱਗਦੀ ਲੈਲਾ ਦੇ ਘਰੇ ਇੱਕ ਕੁੱਤਾ ਸੀ ਬੜਾ ਕਮਜ਼ੋਰ ਜਿਹਾ ਬੜਾ ਬਿਮਾਰ ਜਿਹਾ ਇੱਕ ਦਿਨ ਕਿਦਰੇ ਕੁੱਤਾ ਬਾਹਰ ਨਿਕਲਿਆ ਤੇ ਮਜਨੂ ਨੇ ਉਸਨੂੰ ਗਲਵਖੜੀ ਚ ਲੈ ਲਿਆ ਲੋਕੀ ਹਸਦਨ ਭਾਈ ਗੁਰਦਾਸ ਸੇ ਕਥਾ ਲਿਖਦੈ ਨੇ ਇੱਕ ਸੁਫੀ ਫਕੀਰ ਨੇ ਵੀ ਲਿਖਿਆ ਪੈ ਸਗੇ ਬਉਸੀਦਾ ਮਜਨੂ ਖਲਕੇ ਗੋਇਦ ਇੰਚੇ ਸੂਦ ਪਾਗਲ ਜਿਹਾ ਕੁੱਤਾ ਮਜਨੂਸ ਦੀ ਪੈਰੀ ਵੀ ਪੈਂਦਾ ਉਹਨੂੰ ਗਲ ਗਲ ਨਾਲ ਲਾਂਦਾ ਲੋਕੀ ਕਹਿੰਦੇ ਨੇ ਇਹ ਕੀ ਕਰ ਰਹੇ ਆ ਪੈ ਸਗੇ ਬਉਸੀਦਾ ਮਜਨੂ ਖਲਕੇ ਗੋਇਦ ਇੰਚੇ ਸੂਦ ਮਜਨੂ ਕਹਿੰਦਾ ਇਹੀ ਸਗੇ ਦਰਕੂਏ ਲੈਲਾ ਗਾਹੇ ਗਾਹੇ ਰਫਤਾਬੂਦ ਇਹ ਉਹ ਕੁੱਤਾ ਹੈ ਜਿਹਦੇ ਪੈਰ ਲੈਲਾ ਦੇ ਵਿੜੇ ਚ ਰੋਜ਼ ਪੈਂਦੇ ਨੇ ਆਪਣੇ ਪੈਰ ਉੱਥੇ ਤੱਕ ਨਹੀਂ ਪਹੁੰਚਦੇ ਮੇਰੀ ਪੌਂਚ ਉੱਥੇ ਤੱਕ ਨਹੀਂ ਇਸਦੀ ਹੈ ਇਹ ਉਹਦੇ ਘਰ ਵਸਦਾ ਹੈ ਇਹ ਲੈਲਾ ਦੇ ਕੋਲ ਰਹਿੰਦਾ ਹੈ ਜਿਸ ਨਾਲ ਪ੍ਰੇਮ ਹੈ ਉਹਦੀ ਹਰ ਚੀਜ਼ ਨਾਲ ਪ੍ਰੇਮ ਹੋ ਜਾਂਦਾ ਹੈ ਜਿਸ ਦਿਨ ਕਲਗੀਧਰ ਨਾਲ ਪ੍ਰੇਮ ਹੋ ਜਾਏਗਾ ਯਕੀਨ ਜਾਣੋ ਕਿਸਾਂ ਦੀ ਗੱਲ ਛੋੜੋ ਕਿਸਾਂ ਨਾਲ ਆਪਣੇ ਆਪ ਪ੍ਰੇਮ ਹੋ ਜਾਏਗਾ ਜਿਸ ਨਾਲ ਜਿਸ ਦਿਨ ਕਲਗੀਧਰ ਨਾਲ ਪ੍ਰੇਮ ਹੋ ਗਿਆ ਕੜਾ ਆਪੇ ਚੰਗਾ ਲੱਗੇਗਾ ਕੰਗਾ ਆਪੇ ਚੰਗਾ ਲੱਗੇਗਾ ਕਚਹਿਰਾ ਆਪਣੇ ਆਪ ਚੰਗਾ ਲੱਗੇਗਾ ਕਿਰਪਾਨ ਆਪਣੇ ਆਪ ਚੰਗੀ ਲੱਗੇਗੀਵੇਂ ਪ੍ਰੇਰਣਾ ਕਰੀ ਕਿਰਪਾਨ ਪਾਓ ਜੀ ਕੜਾ ਪਾਓ ਨਹੀਂ ਕਉ ਗੁਰੂ ਨਾਲ ਪ੍ਰੇਮ ਪਾ ਜਿਸ ਦਿਨ ਗੁਰੂ ਨਾਲ ਪ੍ਰੇਮ ਹੋ ਗਿਆ ਹਰ ਚੀਜ਼ ਚੰਗੀ ਲੱਗੇਗੀ ਗੁਰੂ ਦੀ ਹਰ ਵਸਤੂ ਚੰਗੀ ਲੱਗੇਗੀ ਨੰਦ ਲਾਲ ਨੇ ਵੀ ਇਸ ਦਾ ਜ਼ਿਕਰ ਕੀਤਾ ਸਮਾਂ ਹੁਣ ਲੱਗਾ ਮੈਂ ਸ਼ਬਦ ਦੇ ਅਰਥ ਆਪ ਜੀ ਦੇ ਸਾਹਮਣੇ ਰੱਖਾਂ ਇੱਕ ਸ਼ਾਇਰ ਨੇ ਕਿਧਰੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਭਾਈ ਸਾਹਿਬ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਅਨੰਨ ਸਿੱਖ ਸਿੱਖੀ ਕੀ ਹੈ ਇਹ ਭਾਈ ਗੁਰਦਾਸ ਨੂੰ ਪੜਨਾ ਪਏਗਾ ਪਰ ਗੁਰੂ ਭਗਤੀ ਕੀ ਹੈ ਇਹ ਨੰਦ ਲਾਲ ਨੂੰ ਪੜਨਾ ਪਏਗਾ ਇਹ ਵੀ ਮੈਂ ਅਰਜ਼ ਕਰਦੇ ਹਾਂ ਨੰਦ ਲਾਲ ਦੇ ਕੋਲ ਇੱਕ ਸ਼ਾਇਰ ਆਇਆ ਉਨੇ ਆਖਿਆ ਭਾਈ ਜੀ ਮੈਂ ਇਹ ਲੈਲਾ ਮਜਨੂ ਦਾ ਕਿੱਸਾ ਲਿਖਿਆ ਤੁਹਾਨੂੰ ਸੁਣਾਣਾ ਹੈ ਯਕੀਨ ਜਾਣੋ ਸੰਗੀਤਕਾਰ ਨੂੰ ਜਦ ਕੋਈ ਸੰਗੀਤਕਾਰ ਦਾਦ ਦੇਵੇ ਉਹਨੂੰ ਬੜੀ ਖੁਸ਼ੀ ਹੁੰਦੀ ਆਮ ਲੋਕਾਂ ਦੀ ਦਾਦ ਨਾਲ ਨਹੀਂ ਸਮਝ ਹੀ ਕੋਈ ਨਹੀਂ ਤਵੇਂ ਦਾਦ ਪੈ ਦਿੰਦੇ ਜਦ ਕਵੀ ਨੂੰ ਕੋਈ ਕਵੀ ਦਾਦ ਦਿੰਦਾ ਹੈ ਜਦ ਕੋਈ ਚਿੱਤਰਕਾਰ ਨੂੰ ਚਿੱਤਰਕਾਰ ਦਾਦ ਦਿੰਦਾ ਹੈ ਉਹਦੀ ਖੁਸ਼ੀ ਆਸਮਾਨ ਨੂੰ ਛੂੰਦੀ ਹੈ ਕਿਸੇ ਕਲਾਕਾਰ ਨੇ कला ना है कलाकार है तो वो शायर नंद लाल ला गया नंद लाल शायर है इन सुनावा भाई जी मैं किस्सा लिखे थानू सुना है भाई साहब कह लगे ठीक सुना उन्हें पहले मजनू का किस्सा सुनाया नंद लाल नंद लाल के नेत्र सज्जल हो गए ਸੁਣਦੇ ਆ ਸੁਣਦੇ ਉਸ ਮਾਦੀ ਲੀਨ ਹੋ ਗਏ ਨੰਦ ਲਾਲ ਕਮਾਲ ਦੀ ਗੱਲ ਮਜਨੂ ਦੀ ਗੱਲ ਸੁਣਦੇ ਆ ਸੁਣਦੇ ਆ ਨੰਦ ਲਾਲ ਗੁਰੂ ਨਾਲ ਜੁੜ ਗਿਆ ਅਸੀਂ ਗੁਰੂ ਦੀ ਗੱਲ ਸੁਣਦੇ ਆ ਸੁਣਦੇ ਆ ਵੀ ਗੁਰੂ ਨਾਲ ਕੋਈ ਨਹੀਂ ਜੁੜਦਾ ਪ੍ਰੇਮ ਦੀ ਗੱਲ ਭਗਤੀ ਦੀ ਗੱਲ ਕਹਿੰਦੇ ਜਦੋਂ ਮਜਨੂ ਦਾ ਕਿੱਸਾ ਸੁਣਾ ਹਟਿਆ ਨਾ ਤੇ ਕਹਿ ਲਗਾ ਭਾਈ ਜੀ ਹੁਣ ਤੁਸੀਂ ਸਾਵਧਾਨ ਹੋ ਹੁਣ ਮੈਂ ਤੁਹਾਨੂੰ ਲੈਦਾ ਦਾ ਕਿੱਸਾ ਸੁਣਾਮਾ ਭਾਈ ਸਾਹਿਬ ਉੱਥੇ ਕਹਿੰਦੇ ਨੇ ਮੈਂ ਉਹਨਾਂ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਤੇ ਸਮਾਪਤੀ ਕਰਾਂ ਭਾਈ ਸਾਹਿਬ ਕਹਿੰਦੇ ਨੇ ਮਗੋ ਅਜ਼ ਹਾਲੇ ਲੈ ਲੀ دیوانه ਗੋਇਆ ਭਾਈ ਸਾਹਿਬ ਭਾਈ ਨੰਦ ਲਾਲ ਮੈਨੂੰ ਲੈਲਾ ਦਾ ਕਿੱਸਾ ਨਾ ਸੁਣਾ ਮਗੋ ਅਜ਼ ਹਾਲੇ ਲੈ ਲੀ ਬਾਦਿਲੇ ਸ਼ੌਰੀਦਾਏ ਗੋਇਆ ਕਿ ਸ਼ਰਹਾਏ ਕਿੱਸਾ ਹੈ ਮਜਨੂ ਮਰਾ دیਵਾਨਾ ਮਹਿਸਾਜ਼ਤ اے ਸ਼ਾਇਰ ਨੰਦ ਲਾਲ ਦੇ পাগল ਦਿਲ ਨੂੰ ਲੈਲਾ ਦਾ ਕਿੱਸਾ ਨਾ ਸੁਣਾ ਮੈਂ ਤੇ ਮਜਨੂ ਨੂੰ ਸੁਣ ਕੇ ਹੀ পাগল ਹੋ ਗਿਆ ਹੋਰ ਮੇ ਰਿਸ਼ਤਾ ਬ ਨਹੀਂ ਰਹੀ ਮੈਂ ਮਜਨੂ ਦਾ ਕਿੱਸਾ ਸੁਣਿਆ ਦਿਲ ਨਿਕਲ ਗਿਆ ਜਿੱਤੋਂ ਹੁਣ ਲੈਲਾ ਦਾ ਕਿੱਸਾ ਸੁਣਾਇਆ ਤੇ ਮੇਰੇ ਪ੍ਰਾਣ ਨਿਕਲ ਜਾਣਗੇ ਬਸ ਮਗੋ ਅਜ਼ਾ ਲੈਲਾ ਇਲੀ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੇਰਾ ਦਿਲ ਨਿਕਲ ਗਿਆ ਚਲਾ ਗਿਆ ਗੁਰੂ ਦੇ ਚਰਨਾਂ ਪਰ ਹੁਣ ਜੇ ਤੂੰ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ ਮੇਰੇ ਪ੍ਰਾਣ ਨਿਕਲ ਜਾਣਗੇ ਮੇਰੇ ਸਵਾਸ ਨਿਕਲ ਜਾਣਗੇ ਬਸ ਮਗੋ ਅਜ਼ਹਾਲ ਲੈਲੀ ਬਾਦਲੇ ਸ਼ੌਰੀ ਦਾ ਹੈ ਗੋਇਆ ਕਿ ਸ਼ਰਹ ਹੈ ਕਿੱਸਾ ਹੈ ਮਜਨੂ ਮਰਾ دیਵਾਨਾ ਮੇ ਸਾਜ ਇਹ ਮਨੁੱਖੀ ਪ੍ਰੇਮ ਹੁੰਦਾ ਹੈ ਪਦਾਰਤ ਤੋਂ ਥੋੜਾ ਜਿਹਾ ਉੱਚਾ ਉੱਠਦੇ ਨੇ ਕੁਝ ਕੋ ਮਿਲਦਾ ਹੁੰਦੀ ਹੈ ਇਹਦੇ ਵਿੱਚ ਕੁਝ ਪਵਿੱਤਰਤਾ ਹੁੰਦੀ ਹੈ ਜਿਸ ਨਾਲ ਪ੍ਰੇਮ ਹੋਵੇ ਉਸ ਲਈ ਹਿਰਦਾ ਪਵਿੱਤਰ ਹੁੰਦਾ ਹੈ ਜਿਸ ਨਾਲ ਨਫ਼ਰਤ ਤੇ ਘਿਰਣਾ ਹੋਵੇ ਉਸ ਲਈ ਹਿਰਦੇ ਵਿੱਚ ਮੈਲ ਹੁੰਦੀ ਹੈ ਜਿਸ ਨਾਲ ਨਫ਼ਰਤ ਤੇ ਘਿਰਣਾ ਹੋਵੇ ਮਨ ਕੁਛ ਦਾ ਬੁਰਾ ਮੰਗਦਾ ਹੈ ਜਿਸ ਨਾਲ ਪ੍ਰੇਮ ਹੋਵੇ ਮਨ ਕੁਛ ਦਾ ਭਲਾ ਮੰਗਦਾ ਹੈ ਕਦੀ ਕਦਾਈਂ ਐਸਾ ਹੁੰਦਾ ਹੈ ਕਿ ਮਨੁੱਖ ਮਨੁੱਖੀ ਪ੍ਰੇਮ ਤੋਂ ਉੱਚਾ ਉੱਠ ਕੇ ਪਰਮਾਤਮਾ ਨਾਲ ਪ੍ਰੇਮ ਪੰਧਰ ਔਰ ਮੈਂ ਫਿਰ ਅਰਸ਼ ਕਾ ਜਿਸ ਨਾਲ ਪ੍ਰੇਮ ਹੈ ਬਿਰਹਾ ਬਣ ਜਾਂਦਾ ਹੈ ਜਿਸ ਨਾਲ ਬਿਰਹਾ ਹੋ ਗਿਆ ਉਸ ਤੋਂ ਬਿਨਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ